ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique & Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ 16 ਅਗਸਤ ਹੈਗਾ ਆ, ਅੱਜ ਆਪਣਾ ਮਹਿੰਦੀ ਕੰਪੀਟੀਸ਼ਨ ਹੈ ਤੇ ਸਾਰੇ ਸਟੂਡੈਂਟ ਆਪਣੇ ਕੋਲੇ ਪਹੁੰਚ ਗਏ ਆ। ਹੁਣ ਅਸੀਂ ਸ਼ੁਰੂ ਕਰਵਾਉਣ ਲੱਗੇ ਆ। ਦੇਖੋ, ਸਾਰੇ ਬੱਚੇ ਆਪਣੇ ਕੋਲੇ ਪਹੁੰਚ ਗਏ। ਘਨੌਰੀ ਤੋਂ ਵੀ ਬੱਚੇ ਆਏ ਆ ਤੇ ਸਲੇਮਪੁਰ ਤੋਂ ਵੀ ਆਏ ਆ, ਬਾਕੀ ਸਾਡੇ ਪਿੰਡ ਤੋਂ ਆਏ ਆ। ਦੇਖੋ, ਸਾਰਿਆਂ ਦੀ ਜਿਹੜੀ ਹੈਗੀ ਤਿਆਰੀ ਹੈ। ਟਾਈਮ ਜਿਹੜਾ ਹੈਗਾ 3 ਵੱਜਣ ਵਾਲੇ ਆ। ਅਸੀਂ ਸਹੀ 3 ਵਜੇ ਜਿਹੜਾ ਹੈਗਾ, ਜਿੱਦਾਂ ਅਨਾਉਂਸ ਕੀਤਾ ਸੀਗਾ ਹਨਾ, ਸਹੀ 3 ਵਜੇ ਆਪਾਂ ਨੇ ਸਟਾਰਟ ਕਰ ਦੇਣਾ ਹੈ ਕੰਪੀਟੀਸ਼ਨ। ਤੇ ਜਿਹੜਾ ਹੈਗਾ, ਚਲੋ ਜੀ, ਇੱਧਰ ਸਾਡੇ ਮੈਡਮ ਸਾਰਿਆਂ ਦੇ ਨਾਮ ਨੋਟ ਕਰ ਰਹੇ ਨੇ, ਭੈਣ ਬਲਜਿੰਦਰ ਕੌਰ ਹਨਾ, ਕਿਉਂਕਿ ਫਿਰ ਕੱਲ੍ਹ ਨੂੰ ਜਿਹੜਾ ਹੈਗਾ ਇਨਾਮ ਵਗੈਰਾ ਦਾ ਹੋ ਜਾਂਦਾ ਹੈ ਹਨਾ। ਅੱਜ ਸਾਰਿਆਂ ਦੇ ਨਾਮ ਨੋਟ ਕਰਾਂਗੇ ਆਪਾਂ। ਤੇ ਉਸ ਤੋਂ ਬਾਅਦ 3 ਕੁ ਵਜੇ ਹੁਣ ਆਪਣਾ ਮਹਿੰਦੀ ਕੰਪੀਟੀਸ਼ਨ ਸ਼ੁਰੂ ਹੋ ਰਿਹਾ ਜੀ ਆ। ਬਾਕੀ 5 ਵਜੇ ਤੋਂ ਫਿਰ ਆਪਣਾ ਗਿੱਧਾ ਚੱਲੂਗਾ, ਫਿਰ ਆਪਾਂ ਗਿੱਧਾ ਪਾਵਾਂਗੇ ਜੀ। ਉਸ ਤੋਂ ਬਾਅਦ ਜਿਹੜਾ ਹੈਗਾ, ਚਲੋ ਹੁਣ ਤਿਆਰ ਬਿਆਰ ਹੋ ਕੇ ਆ ਗਏ ਸੀਗੇ। ਇਗਨੋਰ ਕਰਿਓ ਥੋੜ੍ਹਾ ਜਿਹਾ, ਕਿਉਂਕਿ ਸ਼ੋਰ ਹੋ ਰਿਹਾ, ਗਾਹ ਪੈ ਰਿਹਾ, ਕਾਫੀ ਜਾਣੇ ਇਕੱਠੇ ਹੋਣ ਕਰਕੇ ਹਨਾ, ਤੇ ਉਹਦੇ ਕਰਕੇ ਜਿਹੜਾ ਹੈਗਾ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਕਾਫੀ ਭੈਣਾਂ ਪਹੁੰਚ ਗਈਆਂ, ਕਾਫੀ ਹੁਣ ਪਹੁੰਚ ਰਹੀਆਂ ਨੇ। ਲਓ ਜੀ, ਮਹਿੰਦੀ ਮੁਕਾਬਲੇ ਆਪਾਂ ਨੇ ਜਿਹੜੇ ਹੈਗੇ ਸ਼ੁਰੂ ਕਰਾਤੇ ਸੀਗੇ ਸਹੀ 3 ਵਜੇ। ਜਿਹੜੇ ਲੇਟ ਹੋ ਗਏ, ਫਿਰ ਉਹਨਾਂ ਦੇ ਨਾਮ ਜਿਹੜੇ ਹੈਗੇ ਨੇ ਕੱਟ ਦਿੱਤੇ ਗਏ ਨੇ ਜੀ, ਕਿਉਂਕਿ ਕਾਫੀ ਬੱਚਿਆਂ ਦੇ ਨਾਮ ਲਿਖਾਏ ਹੋਏ ਸੀਗੇ। ਅਸੀਂ ਪਹਿਲਾਂ ਹੀ ਅਨਾਉਂਸ ਕੀਤਾ ਸੀਗਾ ਕਿ 3 ਵਜੇ ਅਸੀਂ ਸਟਾਰਟ ਕਰਾ ਦੇਣਾ, 2:30 ਵਜੇ ਨੂੰ ਬੱਚੇ ਸਾਡੇ ਕੋਲ ਪਹੁੰਚ ਜਾਣ। ਬਹੁਤ ਬੱਚੇ ਪਹੁੰਚੇ ਨੇ ਜੀ, ਬਾਹਰੋਂ ਬੱਚੇ ਬਹੁਤ ਪਹੁੰਚੇ ਆ, ਸਲੇਮਪੁਰ ਤੋਂ ਬੱਚੇ ਆਏ ਆ, ਘਨੌਰੀ ਤੋਂ ਹਰ ਇੱਕ ਸਾਲ ਬੱਚੇ ਆਉਂਦੇ ਆ ਹਨਾ। ਸਾਡੇ ਆਲੇ ਦੁਆਲੇ ਪਿੰਡ ਆ, ਬੜੀ ਘਨੌਰੀ, ਛੋਟੀ ਘਨੌਰੀ, ਉੱਥੋਂ ਵੀ ਬੱਚਿਆਂ ਨੇ ਭਾਗ ਲੈਤਾ ਆ। ਬਾਕੀ ਸਾਡੇ ਪਿੰਡ ਦੀਆਂ ਬੱਚੀਆਂ ਹਨਾ, ਬਹੁਤ ਜਿਹੜੀਆਂ ਹੈਗੀਆਂ ਭਾਗ ਲੈਤਾ ਆ। ਸਾਡੇ ਕੋਲੇ 9-10 ਬੱਚੇ ਅਸੀਂ, ਵੈਸੇ ਤਾਂ ਆਪਣਾ ਓਪਨ ਸੀਗਾ, ਜਿੰਨੇ ਮਰਜ਼ੀ ਜਿਹੜੇ ਹੈਗੇ ਆ ਸਕਦੇ ਸੀਗੇ। ਆਪਣੇ ਕੋਲੇ ਜਿਹੜੇ 9-10 ਬੱਚੇ ਪਹੁੰਚੇ ਆ। ਬਾਕੀ ਕੁਛ ਬੱਚੇ ਚਲੋ ਲੇਟ ਹੋ ਗਏ, ਕੁਛ ਜਿਹੜਾ ਹੈਗਾ ਕੋਈ ਪ੍ਰੋਬਲਮ ਆ ਜਾਂਦੀ ਹੈ, ਨਹੀਂ ਵੀ ਪਹੁੰਚ ਸਕੇ। ਨਾਮ ਕਾਫੀ ਦਰਜ ਕਰਵਾਏ ਹੋਏ ਸੀਗੇ। ਹੁਣ ਇੱਥੇ ਦੇਖੋ ਬਹੁਤ ਵਧੀਆ ਚੱਲ ਰਿਹਾ ਮਹਿੰਦੀ ਮੁਕਾਬਲੇ। ਕੱਲ੍ਹ ਨੂੰ ਆਪਾਂ ਜਿਹੜਾ ਹੈਗਾ ਸਟੇਜ ਦੇ ਉੱਪਰ ਹਨਾ ਇਹਨਾਂ ਦਾ ਸਨਮਾਨ ਕਰਾਂਗੇ ਤੀਆਂ ਵਾਲੇ ਦਿਨ ਹੀ। ਤੇ ਅੱਜ ਵਾਲੇ ਦਿਨ ਅਸੀਂ ਜਿਹੜਾ ਹੈਗਾ ਦੇਖ ਲਾਂਗੇ ਵੀ ਕਿਹੜਾ ਬੱਚਾ ਫਸਟ, ਸੈਕਿੰਡ, ਥਰਡ ਕਰਨਾ ਆ ਹਨਾ। ਬਾਕੀ ਗਿਫਟ ਸਾਰੇ ਬੱਚਿਆਂ ਲਈ ਹੈਗੇ ਨੇ ਜੀ। ਜਿਹੜਾ ਫਸਟ, ਸੈਕਿੰਡ, ਥਰਡ ਆਊਗਾ, ਉਹਨਾਂ ਨੂੰ ਆਪਾਂ ਫੁਲਕਾਰੀਆਂ ਨਾਲ ਜਿਹੜਾ ਹੈਗਾ ਸਨਮਾਨਿਤ ਕਰਾਂਗੇ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ। ਨੀ ਘੋਟ ਘੋਟ ਮੈਂ ਹੱਥਾਂ ਤੇ ਲਾਵਾਂ, ਘੋਟ ਘੋਟ ਮੈਂ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ। ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ। ਨੀ ਘੋਟ ਘੋਟ ਮੈਂ ਹੱਥਾਂ ਤੇ ਲਾਵਾਂ, ਘੋਟ ਘੋਟ ਮੈਂ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ। ਵਖਤ ਪਏ ਤੋਂ ਸਹਿੰਦੀ ਨੀ ਬੋਲ ਸ਼ਰੀਕਾਂ ਦੇ, ਵਖਤ ਪਏ ਤੋਂ ਸਹਿੰਦੀ ਨੀ ਬੋਲ ਸ਼ਰੀਕਾਂ ਦੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਪੈਰ ਪਿਛਾਂਹ ਨੂੰ ਪਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਲੱਗੀਆਂ ਤੀਆਂ ਨੀ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਪਿੱਪਲਾ ਵੇ ਬਣ ਛਤਰੀ। ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਪਿੱਪਲਾ ਵੇ ਬਣ ਛਤਰੀ। ਚੰਨ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਛੋਟੇ ਕੀਣੀ ਆਵਾਂ ਜਾਵਾਂਗੇ। ਨਾਲੇ ਧਾਰ ਚੋਵਾਂ, ਨਾਲੇ ਰੋਵਾਂ, ਤੀਆਂ ਵਾਲੇ ਦਿਨ ਵੀਰਨਾ। ਨਾਲੇ ਧਾਰ ਚੋਵਾਂ, ਨਾਲੇ ਰੋਵਾਂ, ਤੀਆਂ ਵਾਲੇ ਦਿਨ ਵੀਰਨਾ। ਦੇ ਜੀਂ ਦੇ ਜੀਂ ਵੇ ਸੰਧਾਰਾ ਮੇਰੇ ਵੀਰਨਾ, ਸੱਸ ਮੇਰੀ ਮਿਹਣੇ ਮਾਰਦੀ। ਦੇ ਜੀਂ ਦੇ ਜੀਂ ਵੇ ਸੰਧਾਰਾ ਮੇਰੇ ਵੀਰਨਾ, ਸੱਸ ਮੇਰੀ ਮਿਹਣੇ ਮਾਰਦੀ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਮੇਰੀ ਸੱਸ ਦਾ ਭਤੀਜਾ ਆਇਆ, ਖੰਡ ਦੀਆਂ ਆਣ ਬੋਰੀਆਂ। ਸੱਸ ਚੰਦਰੀ ਕੁੰਡਾ ਨਾ ਖੋਲ੍ਹੇ, ਕੋਠੇ ਕੋਠੇ ਆ ਜਾ ਵੀਰਨਾ। ਕੋਠੇ ਆਵਾਂਗਾ ਤਾਂ ਚੋਰ ਕਹਾਵਾਂ, ਭੈਣੇ ਕੁੰਡਾ ਕਦੋਂ ਖੋਲ੍ਹੇਂਗੀ? ਤੂੰ ਤਾਂ ਵੀਰਾ ਅੰਬ ਦਾ ਬੂਟਾ, ਤੂੰ ਤਾਂ ਵੀਰਾ ਅੰਬ ਦਾ ਬੂਟਾ, ਮੈਂ ਟਾਹਲੀ ਬਣ ਜਾਵਾਂ। ਵੇ ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾਂ, ਝੁਕ ਝੁਕ ਤੇਰੇ ਨਾਲ ਜੇ ਲੱਗ ਜਾਂ, ਰਤੀ ਫਰਕ ਨਾ ਪਾਵਾਂ ਵੇ ਤੇਰੀ ਨੇਕੀ ਦਾ, ਜਸ ਤੀਆਂ ਵਿੱਚ ਗਾਵਾਂ ਵੇ ਤੇਰੀ ਨੇਕੀ ਦਾ, ਜਸ ਤੀਆਂ ਵਿੱਚ ਗਾਵਾਂ ਵੇ ਤੇਰੀ ਨੇਕੀ ਦਾ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਮਾਵਾਂ ਧੀਆਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਮਾਵਾਂ ਧੀਆਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ। ਲਓ ਜੀ, ਮਹਿੰਦੀ ਸਾਰਿਆਂ ਦੇ ਲੱਗ ਗਈ, ਕੁਛ ਕੁ ਲਵਾ ਰਹੇ ਨੇ ਹਨਾ, ਉਹ ਵੀ ਲੱਗਣ ਵਾਲੀ ਹੈ। ਬਾਹਰੇ ਜਿਹੜਾ ਹੈਗਾ ਟੈਂਟ ਲੱਗ ਰਿਹਾ, ਉਹ ਵੀ ਆਪਾਂ ਦੇਖਦੇ ਹਾਂ। ਦੇਖੋ, ਕੱਲ੍ਹ ਦੇ ਲੱਗੇ ਹੋਏ ਆ ਵੀਰ, ਕਿਉਂਕਿ ਆਪਣਾ ਕਾਫੀ ਜਿਹੜਾ ਹੈਗਾ ਘੇਰੇ ਦੇ ਵਿੱਚ ਟੈਂਟ ਲੱਗਿਆ ਹੁੰਦਾ, ਪੱਖੇ ਵਗੈਰਾ ਸਾਰਾ ਅਰੇਂਜਮੈਂਟ ਕੀਤਾ ਹੁੰਦਾ ਹੈ ਨਾ, ਵੀ ਸਾਡੀਆਂ ਧੀਆਂ ਨੂੰ ਕੋਈ ਤਕਲੀਫ ਵਗੈਰਾ ਨਾ ਆਵੇ। ਵੈਸੇ ਤਾਂ ਹੁਣ ਦੋ ਕੁ ਦਿਨਾਂ ਦੇ ਬੱਦਲ ਜਿਹੇ ਹੀ ਹੋਏ ਪਏ ਨੇ, ਮੌਸਮ ਇੰਨਾ ਜ਼ਿਆਦਾ ਗਰਮੀ ਹੁੰਦੀ ਨਹੀਂ ਹੈਗੀ। ਆਲੇ ਦੁਆਲਿਓਂ ਆਪਾਂ ਨੇ ਇਸ ਵਾਰੀ ਓਪਨ ਰਖਾਇਆ, ਕਿਉਂਕਿ ਜੇ ਬੰਦ ਕਰਵਾ ਲੈਂਦੇ ਹਾਂ ਫਿਰ ਜ਼ਿਆਦਾ ਸਾਹ ਜਿਹਾ ਬੰਦ ਹੁੰਦਾ। ਆਲੇ ਦੁਆਲੇ ਅਸੀਂ ਬੰਦ ਰਖਵਾ, ਖੁੱਲ੍ਹਾ ਰਖਾਤਾ, ਉੱਪਰੋਂ ਜਿਹੜਾ ਹੈਗਾ ਬੰਦ ਕਰਵਾਤਾ। ਦੇਖੋ, ਬੜੀ ਵਧੀਆ ਡੈਕੋਰੇਸ਼ਨ ਕਰੀ ਜਾ ਰਹੇ ਨੇ। ਬਾਕੀ ਜਿਹੜੀ ਜ਼ਿਆਦਾ ਡੈਕੋਰੇਸ਼ਨ ਆ ਉਹ ਸਵੇਰੇ ਕਰਾਂਗੇ ਕਹਿੰਦੇ, ਫਿਰ ਕਈ ਵਾਰੀ ਹਨਾ ਮੌਸਮ ਵੀ ਖਰਾਬ ਹੈਗਾ, ਥੋੜ੍ਹਾ ਬਹੁਤਾ ਹੋ ਜਾਂਦਾ ਜਾਂ ਬੱਚੇ ਤੋੜ ਤੋੜ ਜਾਂਦੇ ਆ। ਬਾਕੀ ਸਵੇਰੇ ਕਰਨਗੇ। ਉੱਧਰ ਆਪਣੇ ਗਿੱਧਾ ਵੀ ਪੈ ਰਿਹਾ, ਬੱਚਿਆਂ ਵੱਲੋਂ, ਭੈਣਾਂ ਵੱਲੋਂ ਗਿੱਧਾ ਪਾਇਆ ਜਾ ਰਿਹਾ। ਬਹੁਤ ਜਿਹੜਾ ਹੈਗਾ ਬੱਚੇ ਖੇਡਦੇ ਫਿਰਦੇ ਨੇ, ਇੰਜੋਏ ਕਰਦੇ ਫਿਰਦੇ ਨੇ। ਇੱਥੇ ਹੁਣ ਸਟੂਡੀਓ ਵੀਰ ਪਹੁੰਚ ਗਿਆ ਸੀਗਾ, ਇਹ ਸਾਡੇ ਸ਼ੂਟ ਕਰਦਾ ਸੀਗਾ ਮਹਿੰਦੀ ਵਾਲਿਆਂ ਦੇ ਹਨਾ, ਜਿਨ੍ਹਾਂ ਨੇ ਮਹਿੰਦੀ ਲਗਵਾਈ ਸੀਗੀ। ਬਾਅਦ 'ਚੋਂ ਆਪਣੇ ਕੋਲੇ ਸਾਰੀ ਵੀਡੀਓ ਵਗੈਰਾ ਆਊਗੀ ਹਨਾ, ਉਹ ਵੀ ਤੁਹਾਨੂੰ ਵਲੌਗ ਮਿਲਣਗੇ ਸਾਰੇ, ਜਿਹੜੇ ਆਪਣੇ ਮਹਿੰਦੀ ਦਾ ਵੀ ਇਹਨਾਂ ਨੇ ਸ਼ੂਟ ਕੀਤਾ ਆ, ਤੀਆਂ 'ਚ ਵੀ ਕਰਨਗੇ ਸਾਰਾ, ਉਹ ਵੀ ਤੁਹਾਡੇ ਕੋਲੇ ਵਲੌਗ ਪਹੁੰਚਣਗੇ।
ਲਓ ਜੀ, ਇਹ ਹੈਗੀ ਇੱਕ ਦਿਨ ਪਹਿਲਾਂ ਦੀ ਵੀਡੀਓ ਹਨਾ। ਇਹ ਮੈਂ ਵਿੱਚ ਕਲਿੱਪ ਐਡ ਕਰ ਰਹੀ ਹਾਂ ਕਿਉਂਕਿ ਜਿਹੜੇ ਸਾਡੇ NRI ਭੈਣ ਭਾਈਆਂ ਦੀ ਨਾ ਸਪੋਰਟ ਸੀਗੀ, ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਨਾਲ ਦੀ ਨਾਲ ਦਿਖਾਉਣੇ ਆ, ਇੰਜੋਏ ਕਰਾਉਣੇ ਆ ਵੀ ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੱਦਾਂ ਜਿਹੜੀਆਂ ਹੈਗੀਆਂ ਤੀਆਂ ਦੀਆਂ ਤਿਆਰੀਆਂ ਕਰ ਰਹੇ ਹਾਂ। ਇੱਥੇ ਮੈਂ ਸਾਡੀਆਂ ਧੀਆਂ ਵਾਸਤੇ ਜਿਹੜੇ ਆਪਾਂ ਸੰਧਾਰੇ ਦੇਣੇ ਆ ਹਨਾ, ਉਹਨਾਂ ਵਾਸਤੇ ਆਪਾਂ ਸੂਟ ਖਰੀਦ ਰਹੇ ਹਾਂ। ਇੱਥੇ ਵੀਰ ਹੋਰ ਵੀ ਸੂਟ ਦਿਖਾ ਰਿਹਾ ਸੀਗਾ, ਕਹਿੰਦੇ ਸਾਡੀ ਵੀ ਵੀਡੀਓ ਬਣਾਓ। ਇੱਕ ਦਿਨ ਆਪਾਂ ਸਪੈਸ਼ਲ ਆਵਾਂਗੇ, ਇਹਨਾਂ ਦੇ ਜਿਹੜਾ ਹੈਗਾ ਬਲੌਗ ਬਣਾ ਕੇ ਪਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਕੱਪੜਾ ਸੀਗਾ, ਵਧੀਆ ਵੈਰਾਈਟੀ ਆਈ ਹੋਈ ਸੀਗੀ। ਇਹ ਕਹਿੰਦੇ ਸਾਡੀ ਵੀ ਵੀਡੀਓ ਬਣਾ ਕੇ ਇੱਕ ਦਿਨ ਪਾਇਓ। ਵੈਸੇ ਤਾਂ ਕਸਟਮਰ ਬਹੁਤ ਜ਼ਿਆਦਾ ਆਉਂਦਾ ਸੀਗਾ ਹਨਾ। ਇਹ ਦੇਖੋ, ਇਹ ਆਪਦੇ ਪਾਰਟੀ ਵੇਅਰ ਸੂਟ ਦਿਖਾ ਰਹੇ ਸੀਗੇ ਵਿੱਚੋਂ। ਇਹ ਜਿੱਦਾਂ ਚਨੂਨ ਕਰੇਬ ਦਾ ਸੂਟ ਸੀਗਾ ਹਨਾ। ਤੇ ਆਪਾਂ ਜਿਹੜੇ ਸਾਰੇ ਕਾਟਨ ਦੇ ਸੂਟ ਖਰੀਦਾਂਗੇ ਜੀ, ਕਿਉਂਕਿ ਗਰਮੀ ਦੇ ਹਿਸਾਬ ਨਾਲ ਹਨਾ, ਰੁੱਤ ਦੇ ਹਿਸਾਬ ਨਾਲ ਪਾਉਣ ਵਾਲੇ ਸਾਰਿਆਂ ਦੇ।
ਇਹਨਾਂ ਦੇ ਵਿੱਚ ਰਹੀ ਚੁੰਨੀ।
ਇਹ ਪਿਓਰ ਦੀ ਚੁੰਨੀ ਹੈ।
ਆਹ ਲਓ, ਆਹ ਲਓ ਸੂਟ।
ਇਹਦਾ ਮਾਲ ਪਿਆ ਚੱਕ।
ਚਾਰ ਤਾਂ ਸੂਟ ਨੇ, ਮੈਂ
ਆਹ ਸੈੱਟ ਲੈ ਲਿਆ ਜੀ ਆਪਾਂ ਨੇ।
ਪੂਰਾ ਪੂਰਾ ਸੈੱਟ ਲੈ ਲਓ। ਆ ਲਓ ਜੀ, ਆ ਵੀ ਕਾਟਨ ਦੁਪੱਟਾ ਵਧੀਆ ਲਓ।
ਆਹ ਵੀ ਕਾਟਨ ਦੁਪੱਟਾ ਸੂਟ ਨੇਗੇ, ਇਹ ਪਿਓਰ ਦੁਪੱਟਾ ਸੂਟ ਨੇਗੇ।
ਇਹ ਪਾਕਿਸਤਾਨੀ ਦੁਪੱਟਾ ਸੂਟ ਹੈ।
ਇਹ ਪਾਕਿਸਤਾਨੀ ਦੁਪੱਟਾ ਸੂਟ, ਇੱਕ ਆਲ ਓਵਰ ਸੂਟ।
ਆਹ ਲਓ ਪਿਓਰ ਦੁਪੱਟਾ।
ਦਿਖਾਇਓ। ਆਹ ਜਿਹੜੇ ਤੁਹਾਡੇ
ਇਹ ਮਸਲੀਨ ਚ ਆਲ ਓਵਰ।
Cotton all over suit. ਆ ਜਾਓ।
ਇਹ ਲਓ ਜਾਮ ਚ ਲਓ।
ਦੇਖਾਂਗੇ ਸਾਰੇ।
ਇਹ ਜਾਮ ਚ ਲਓ।
ਮੂਹਰੇ ਨਾ ਚਲੋ ਦੁਨੀਆ।
ਨੈਟ ਤੋਂ ਬਗੈਰ ਵੀਡੀਓ ਨਹੀਂ ਵਧੀਆ ਬਣਦੀ।
ਅੱਛਾ, ਅੱਛਾ।
ਹਾਂ।
ਬਾਬਾ ਜੀ ਕਹਿੰਦੇ ਮੇਰੇ
ਆ ਬਾਬੇ ਨੂੰ।